ਮਾਂ ਨਹੀਂ ਮਾਰਦਾ ਮੜੀ ਜੀ। ਲਿਆ ਪਾਣੀ ਪੂਣੀ ਲਿਆ ਦੇ ਮੈਨੂੰ।
ਗਏ ਵੀ ਜਾ ਪਾਣੀ ਦੇ ਪੁੱਤ।
ਮੈਂ ਨਹੀਂ ਜਾਂਦਾ।
ਪੁੱਤ, ਪਾਣੀ ਕੀ ਤੈਨੂੰ ਦੇਣਾ?
ਗਾਂਹ ਨੂੰ ਹੋ ਜਾ ਤੂੰ, ਗਾਂਹ ਨੂੰ ਹੋ ਜਾ, ਗਾਂਹ ਨੂੰ ਹੋ ਜਾ।
ਪੁੱਤ, ਪਾਣੀ ਕੀ ਦੇਣਾ ਤੈਨੂੰ? ਸਾਰੀ ਦਿਹਾੜੀ ਮੋਬਾਈਲ ਤੇ ਉਂਗਲਾਂ ਮਾਰਦੀ ਰਹਿੰਦੀ ਆ, ਉਂਗਲਾਂ ਮਾਰਦੀ ਰਹਿੰਦੀ ਆ।
ਅੱਠਾ।
ਪਤਾ ਨਹੀਂ ਲੱਗਦਾ ਹੁਣ ਮੈਨੂੰ ਕਿਹਨੂੰ ਇਹ ਫੋਨ ਕਰਦੀ ਆ, ਕੀ ਇਹ ਵਿੱਚ ਕਰਦੀ ਆ, ਕੀ ਕੁਛ ਦੇਖਦੀ ਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾਗਾ। ਅੱਗੇ ਪੁੱਤ ਚਿੱਠੀਆਂ ਹੁੰਦੀਆਂ ਸੀਗੀਆਂ, ਚਿੱਠੀਆਂ ਪਾਉਂਦੇ ਸੀ, ਮੁੜ ਕੇ ਲਿਫਾਫੇ ਚੱਲ ਪਏ, ਉਹ ਪਾਉਂਦੇ ਸੀ ਵੀ ਬਾਹਰੋਂ ਚਿੱਠੀ ਪੜ੍ਹ ਲੈਂਦੇ ਸੀ ਲੋਕ, ਵੀ ਜਿਹੜੀ ਗੱਲਬਾਤ ਹੁੰਦੀ ਸੀ, ਫਿਰ ਲਿਫਾਫੇ ਲਾਉਣ ਪਾਉਣ ਲੱਗ ਗਏ। ਆਹ ਕਿੱਥੇ ਕੁੱਤਾ ਕੰਮ ਆ, ਇਹਨੂੰ ਗਿੱਠ ਜਿੱਡਾ ਮੋਬਾਈਲ ਲੈ ਤਾ।
ਉਹ ਪਾਣੀ ਦਾ ਪਿਆ ਦੇ ਮੈਨੂੰ, ਲਿਆ।
ਤੇ ਹੋਰ ਮੋਬਾਈਲ ਦੇ ਦੇ।
ਭੈਣ ਚੋ ਸਾਰੀ ਦਿਹਾੜੀ ਪਈ ਆ ਤੁਹਾਡੀ, ਲੜੀ ਜਾਏ ਮੁੜ ਕੇ।
ਇਹਦਾ ਬਸ ਆਉਂਦੇ ਸਾਰ ਇੱਧਰ ਨੂੰ ਘੁਮਾ।
ਕੋਈ ਕੰਮ ਕੁਮ ਕਰਦੀ ਨਹੀਂ, ਜਮਾਂ ਹੀ ਕਰਦੀ।
ਕਿੱਥੋਂ ਕਰਦੀ ਐ? ਭਾਂਡੇ ਮੈਂ ਮਾਂਜਦੀ ਆਂ, ਥਾਂ ਮੈਂ ਸਿੰਬਰਦੀ ਆਂ, ਲੀੜੇ ਮੈਂ ਸਿੰਬਰਦੀ ਆਂ।
ਇਹਦਾ ਆਉਂਦੇ ਸਾਰ ਬਸ ਪਾਣੀ ਨਹੀਂ ਫੜਾਇਆ, ਪਹਿਲਾਂ ਉਹ ਕਰਨ ਲੱਗ ਗਈ, ਇਹਨੂੰ ਚੂੜੀਆਂ ਭਰਨ ਲੱਗ ਗਈ।
ਇਹਨੂੰ ਤਾਂ ਲਾ ਕੇ ਬਸ ਬ- ਸੁਰਖੀ ਬਿੰਦੀ ਤੇ ਵਧੀਆ ਕੱਪੜੇ ਪਾ ਕੇ ਤੇ ਮੋਬਾਈਲ ਲੈ ਲੈਂਦੀ ਆ, ਬਸ ਸਾਰੀ ਦਿਹਾੜੀ ਉਂਗਲਾਂ ਮਾਰਦੀ ਰਹਿੰਦੀ ਆ ਮੋਬਾਈਲ ਦੇ ਵਿੱਚ।
ਜਾ ਲਿਆ, ਜਾ ਲਿਆ ਪਾਣੀ, ਪਾਣੀ ਦਾ ਪਿਆ ਦੋ ਮੁੜ ਕੇ, ਕੋਈ ਨਹੀਂ ਬਾ ਲੜੀ ਜਾਏ ਜਾ।
ਹੈਂ? ਤੇ ਮੈਂ ਮੈਨੂੰ ਖਵਾਉਣੀਆਂ ਸੀ ਪਕਾ ਕੇ ਰੋਟੀਆਂ, ਮੈਨੂੰ ਸੁੱਖ ਦੇਣਾ ਸੀ ਸਮਾਂ, ਇਹ ਮੈਥੋਂ ਸੁੱਖ ਲੈਂਦੀ ਹੈਗੀ, ਮੈਥੋਂ ਖਾਂਦੀ ਆ ਪੋਲੀਆਂ ਇਹ। ਹੈਂ?
ਭਾਂਡੇ ਤਾਂ ਮਾਂਜੇ ਨੀ, ਵਿਚਾਲੇ ਛੱਡ ਕੇ ਆ ਗਈ, ਇਹ ਦਵਾ ਦਵ ਆਉਣ ਮਗਰੋਂ ਦਿੱਤਾ।
ਇਹ ਕਰਦੀ ਕੱਟ।
ਆ ਗਏ ਤੇ।